ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਟਾਂਡਾ ਉੜਮੁੜ ਸ਼ਹਿਰ ਵਿੱਚ ਬੈਠੇ ਹਾਂ ਜੀ ਤੇ ਸਾਡੇ ਨਾਲ ਇੱਕ ਛੋਟੀ ਜੀ ਪਿਆਰੀ ਜੀ ਬੱਚੀ ਆ ਸਹਿਜਪ੍ਰੀਤ ਕੌਰ, ਜਿਨ੍ਹਾਂ ਨੇ ਪੰਜਾਬ ਦੇ ਲੈਵਲ ਦੇ ਉੱਤੇ ਨਾਮ ਟਾਂਡੇ ਦਾ ਨਾਮ ਰੋਸ਼ਨ ਕੀਤਾ ਆ। ਤੇ ਆਜੋ ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ ਕਿਹੜੇ ਕੰਪੀਟੀਸ਼ਨ ਉਹ ਜਿੱਤ ਕੇ ਆਏ ਆ ਤੇ ਕਿੱਦਾਂ ਦਾ ਉਹਨਾਂ ਨੂੰ ਉੱਥੇ ਲੱਗਿਆ ਜਾ ਕੇ, ਤਾਂ ਆਪਾਂ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਤੁਹਾਡਾ ਨਾਮ ਕੀ ਆ ਜੀ?
ਸਹਿਜਪ੍ਰੀਤ ਕੌਰ।
ਸਹਿਜਪ੍ਰੀਤ ਕੌਰ। ਏਜ ਕਿੰਨੀ ਹੈ ਤੁਹਾਡੀ?
Eight years old.
Eight year old. ਤੇ ਤੁਸੀਂ ਕਿਹੜਾ ਕੰਪੀਟੀਸ਼ਨ ਜਿੱਤ ਕੇ ਆਏ ਉੱਥੇ ਜਾ ਕੇ?
K K H D.
K K H D, ਯਾਨੀ ਕਿ ਕੀ ਨਾਮ ਹੈ ਇਹਨਾਂ ਦਾ ਪੂਰਾ, ਫੁੱਲ ਫਾਰਮ ਕੀ ਆ?
किसमें कितना है दम।
ਕਿਸਮੇ ਕਿਤਨਾ ਹੈ ਦਮ। ਤੇ ਤੁਹਾਨੂੰ ਕਿੱਦਾਂ ਦਾ ਲੱਗਿਆ ਉੱਥੇ ਜਾ ਕੇ?
ਅੱਛਾ।
ਬਹੁਤ ਵਧੀਆ ਲੱਗਿਆ, ਫੁੱਲ ਇੰਜੋਏ ਕੀਤਾ?
ਹਾਂਜੀ।
ਕਿ- ਕਿੰਨਵੇਂ ਨੰਬਰ ਤੇ ਆਏ ਸੀਗੇ ਤੁਸੀਂ ਉੱਥੇ ਜੀ?
Second runner up.
Second runner up ਰਹੇ ਸੀਗੇ ਨਾ ਤੁਸੀਂ। ਤੇ ਤੁਹਾਡੇ ਪਾਪਾ ਦਾ ਨਾਮ ਕੀ ਆ?
ਸੰਦੀਪ ਸਿੰਘ।
ਤੇ ਮਾਤਾ ਦਾ ਨਾਮ?
ਵਰਿੰਦਰ ਕੌਰ।
ਵਰਿੰਦਰ ਕੌਰ। ਤੇ ਹੋਰ ਗਾਂਹ ਫਿਊਚਰ ਦੇ ਵਿੱਚ ਵੱਡੇ ਹੋਏ ਕੀ ਬਣਨਾ ਚਾਹੁੰਦੇ ਤੁਸੀਂ?
ਡਾਕਟਰ।
ਡਾਕਟਰ ਬਣਨਾ ਚਾਹੁੰਦੇ। ਠੀਕ ਹੈ ਜੀ। ਬਹੁਤ ਪਿਆਰੀ ਬੱਚੀ ਆ ਤੇ ਨਾਲੋਂ ਨਾਲ ਸਵਾਲਾਂ ਦੇ ਜਵਾਬ ਦੇਈ ਜਾਂਦੀ ਆ। ਤੇ ਹੁਣ ਆਪਾਂ ਇਹਨਾਂ ਦੇ ਮਾਤਾ ਪਿਤਾ ਨਾਲ ਕਰਾਂਗੇ ਗੱਲ। ਤੇ ਆਜੋ ਆਜੋ ਹੁਣ ਗੱਲਬਾਤ ਕਰਦੇ ਹਾਂ ਸਹਿਜਪ੍ਰੀਤ ਕੌਰ ਦੇ ਮਦਰ ਨਾਲ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਦਾ ਲੱਗ ਰਿਹਾ ਜੀ ਤੁਹਾਡੀ ਬੱਚੀ ਨੇ ਪੰਜਾਬ ਦਾ ਨਾਮ ਰੋਸ਼ਨ ਕੀਤਾ, ਟਾਂਡੇ ਦਾ ਸ਼ਹਿਰ ਦਾ ਨਾਮ ਰੋਸ਼ਨ ਕੀਤਾ?
ਮੈਨੂੰ ਬਹੁਤ ਪ੍ਰਾਊਡ ਫੀਲ ਹੁੰਦਾ ਹੈ ਕਿ ਇਹ ਮੇਰੀ ਬੇਟੀ ਹੈ। ਮੋਸਟਲੀ ਮੈਂ ਇਹੀ ਚਾਹੁੰਦੀ ਹਾਂ ਕਿ ਮੈਨੂੰ ਇਹ ਬੋਲਿਆ ਜਾਏ ਕਿ ਇਹ ਮੇਰੀ ਬੇਟੀ ਨਹੀਂ, ਮੈਂ ਇਹਦੀ ਮਦਰ ਹਾਂ।
ਠੀਕ ਹੈ ਜੀ।
ਇਹਨੇ ਮੈਨੂੰ ਇਸ ਚੀਜ਼ ਦਾ ਮਾਣ ਦਿੱਤਾ ਹੈ। ਮਦਰ ਵਰਡ ਕਹਿਣਾ ਆਪਣੇ ਆਪ 'ਚ ਹੀ ਸਭ ਕੁਝ ਹੁੰਦਾ ਹੈ, ਪਰ ਮਾਂ ਦਾ ਅਸਲੀ ਮਾਇਨੇ ਇਹਨੇ ਮੈਨੂੰ ਦਿੱਤਾ ਹੈ, ਕਿਉਂਕਿ ਸਾਰੇ ਇਹੀ ਕਹਿੰਦੇ ਆ ਕਿ ਸਹਿਜ ਨੂੰ ਡਾਂਸ ਸਿਖਾ ਕੇ ਤੁਸੀਂ ਆਪਣਾ ਸ਼ੌਂਕ ਪੂਰਾ ਕੀਤਾ ਹੈ।
ਠੀਕ ਹੈ ਜੀ।
ਜੀ।
ਤੇ ਇੱਕ ਛੋਟਾ ਜਿਹਾ ਮੈਸੇਜ ਸਾਡੇ ਜਿਹੜੇ ਦੇਖਣ ਦੇ ਉਹਨਾਂ ਨੂੰ ਵੀ ਦੇ ਦਿਓ ਕਿ ਜਿਹੜੇ ਲੋਕੀ ਕਹਿੰਦੇ ਕਿ ਧੀਆਂ ਬੋਝ ਹੁੰਦੀਆਂ ਨੇ, ਉਹਨਾਂ ਲੋਕਾਂ ਨੂੰ ਮੈਸੇਜ ਦੇ ਦਿਓ ਇੱਕ ਕਿ ਧੀਆਂ ਬੋਝ ਨਹੀਂ ਹੁੰਦੀਆਂ, ਧੀਆਂ ਸਿਰ ਦਾ ਤਾਜ ਹੁੰਦੀਆਂ ਨੇ ਨਾ।
ਸੀਰੀਅਸਲੀ ਮੈਂ ਇਹੀ ਕਹਿਣਾ ਚਾਹੂੰਗੀ, ਜਿਸ ਤਰ੍ਹਾਂ ਇਹਨੇ ਮੇਰਾ ਮਾਣ, ਆਪਣੇ ਪਾਪਾ ਦਾ, ਆਪਣੇ ਦਾਦੀ ਦਾਦੂ ਦਾ, ਇੱਥੋਂ ਤੱਕ ਕਿ ਟਾਂਡੇ ਦਾ ਨਾਮ ਰੋਸ਼ਨ ਕੀਤਾ ਹੈ, ਮੈਂ ਇਹੀ ਚਾਹੁੰਦੀ ਹਾਂ ਹਰ ਘਰ ਵਿੱਚ ਇਹੋ ਜਿਹੀ ਇੱਕ ਧੀ ਜ਼ਰੂਰ ਹੋਣੀ ਚਾਹੀਦੀ ਹੈ, ਕਿਉਂਕਿ ਜੇ ਧੀਆਂ ਏਦਾਂ ਹੀ ਮਾਪਿਓ ਦਾ ਨਾਮ ਰੋਸ਼ਨ ਕਰਦੀਆਂ ਰਹਿਣਗੀਆਂ ਤਾਂ ਮੈਨੂੰ ਨਹੀਂ ਲੱਗਦਾ ਕਿਸੇ ਵੀ ਘਰ ਵਿੱਚ ਧੀ ਨੂੰ ਬੋਝ ਸਮਝਿਆ ਜਾਏਗਾ। ਅੱਜ ਤੱਕ ਇਹਨੇ ਸਾਡਾ ਇੰਨਾ ਕੁ ਜ਼ਿਆਦਾ ਨਾਮ ਰੋਸ਼ਨ ਕੀਤਾ ਹੈ ਕਿ ਮੈਨੂੰ ਮਾਣ ਮਹਿਸੂਸ ਹੁੰਦਾ ਹੈ ਇਸ ਦੁਨੀਆ ਤੇ ਮੈਨੂੰ ਇੰਨੀ ਪਿਆਰੀ ਧੀ ਪਰਮਾਤਮਾ ਨੇ ਦਿੱਤੀ ਹੈ। ਔਰ ਮੈਂ ਉਮੀਦ ਕਰਦੀ ਹਾਂ ਔਰ ਪਰਮਾਤਮਾ ਅੱਗੇ ਅਰਦਾਸ ਕਰਦੀ ਹਾਂ ਇਹ ਹਮੇਸ਼ਾ ਇਦਾਂ ਹੀ ਚੜ੍ਹਦੀ ਕਲਾ 'ਚ ਰਵੇ, ਸਾਡਾ ਨਾਮ ਰੋਸ਼ਨ ਕਰਦੀ ਰਹੇ ਔਰ ਇਹਨੂੰ ਦੇਖ ਕੇ ਇਹਦੀ ਛੋਟੀ ਸਿਸਟਰ ਹੈ ਜਿਹੜੀ, ਉਹ ਵੀ ਇਦਾਂ ਹੀ ਅੱਗੇ ਵਧੇ। Thank you ਜੀ।
ਸਾਡੇ ਬਹੁਤ ਹੀ ਪਰਮ ਪਿਆਰੇ ਮਿੱਤਰ ਸੰਦੀਪ ਸਿੰਘ ਜੀ, ਜਿਨ੍ਹਾਂ ਦੀ ਬੇਟੀ ਸਹਿਜਪ੍ਰੀਤ ਕੌਰ ਆ, ਜਿਨ੍ਹਾਂ ਨੇ ਪੰਜਾਬ ਲੈਵਲ ਤੇ ਨਾਮ ਰੋਸ਼ਨ ਕੀਤਾ ਹੈ ਟਾਂਡੇ ਸ਼ਹਿਰ ਦਾ। ਤੇ ਅੱਜ ਉਹਨਾਂ ਨਾਲ ਗੱਲਬਾਤ ਕਰਦੇ ਹਾਂ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਜੀ?
ਠੀਕ ਹੈ ਜੀ, ਠੀਕ।
ਸਾਡੇ ਦਰਸ਼ਕਾਂ ਨੂੰ ਦੱਸ ਦਵੋ ਕਿ ਅਪ- ਬੇਟੀ ਸਹਿਜਪ੍ਰੀਤ ਕੌਰ ਨੇ ਕਿਹੜਾ ਕੰਪੀਟੀਸ਼ਨ ਵਿਨ ਕਰਕੇ ਆਏ ਆ?
ਬੇਟੀ ਸਹਿਜਪ੍ਰੀਤ ਕੌਰ ਨੇ ਇੱਕ ਦੂਰਦਰਸ਼ਨ ਵੱਲੋਂ ਇੱਕ ਪ੍ਰੋਗਰਾਮ ਚਲਾਇਆ ਜਾਂਦਾ ਹੈ ਕੇ ਕੇ ਐਚ ਡੀ, ਜਿਹਦੀ ਫੁੱਲ ਫਾਰਮ ਹੈ ਕਿਸਮੇਂ ਕਿਤਨਾ ਹੈ ਦਮ।
ਠੀਕ ਹੈ ਜੀ।
ਠੀਕ ਹੈ ਜੀ। ਉਹ ਇੱਕ ਐਸਾ ਪਲੇਟਫਾਰਮ ਹੈ ਜਿਹਦੇ ਵਿੱਚ ਪੂਰਾ ਪੰਜਾਬ, ਹਿਮਾਚਲ, ਹਰਿਆਣਾ ਐਂਡ ਜੇ ਐਂਡ ਕੇ, ਮਤਲਬ ਚਾਰ ਸਟੇਟਾਂ ਦੇ ਬੱਚੇ ਇਹਦੇ ਵਿੱਚ ਪਾਰਟਿਸਿਪੇਟ ਕਰਦੇ ਆ।
ਠੀਕ ਹੈ ਜੀ।
ਉਹਨਾਂ ਵਿੱਚੋਂ ਕੁਝ ਬੱਚੇ ਇਦਾਂ ਦੇ ਹੁੰਦੇ ਆ ਜਿਹੜੇ ਤਿੰਨ, ਚਾਰ, ਪੰਜ ਰਾਉਂਡਸ ਕਲੀਅਰ ਕਰਕੇ ਅੱਗੇ ਜਾਂਦੇ ਨੇ, ਹਨਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਮੇਰੀ ਬੇਟੀ ਨੇ ਫਾਈਨਲ ਰਾਉਂਡ ਵਿੱਚ, ਮਤਲਬ ਕਿ ਫਾਈਨਲ ਰਾਉਂਡ ਵਿੱਚ ਵੀ ਦੂਸਰੀ ਅਚੀਵਮੈਂਟ ਹਾਸਲ ਕੀਤੀ ਆ। ਮੇਰੇ ਲਈ ਬਹੁਤ ਹੀ ਪ੍ਰਾਊਡ ਵਾਲੀ ਗੱਲ ਹੈ। ਠੀਕ ਹੈ।
ਠੀਕ ਹੈ ਜੀ।
ਤੇ ਇਹ ਉਹ ਜਿਹੜਾ ਸ਼ੋਅ ਇੱਕ ਐਦਾਂ ਦਾ ਸ਼ੋਅ ਹੈ ਜਿਹਦੇ ਵਿੱਚੋਂ ਅੱਗੇ ਵੀ ਬੱਚੇ ਅ, ਮਤਲਬ ਕਿ ਜਿਵੇਂ ਜੀ ਆਪਣੇ ਜੀ ਟੀਵੀ ਤੇ ਸ਼ੋਅ ਆਉਂਦਾ ਹੈਗਾ ਨਾ ਆਪਣਾ ਅ, ਜਾਂ ਸੋਨੀ ਟੀਵੀ ਤੇ ਸ਼ੋਅ ਆਉਂਦੇ ਆ, ਉਸ ਉਸੇ ਲੈਵਲ ਤੋਂ ਬੱਚੇ ਉਹ ਅਚੀਵ ਕਰਦੇ ਹੈਗੇ ਆ, ਅੱਗੇ ਤੋਂ ਅੱਗੇ ਸ਼ਾਰਟ ਲਿਸਟਡ ਹੁੰਦੇ ਆ ਬੱਚੇ।
ਠੀਕ ਹੈ, ਹਾਂਜੀ। ਡਾਂਸ ਇੰਡੀਆ ਡਾਂਸ ਵਗੈਰਾ ਅਚੀਵ ਕਰਦੇ ਆ। ਠੀਕ ਹੈ ਜੀ।
ਤੇ ਮੈਂ ਇੱਕ ਗੱਲ ਦਾ ਪ੍ਰਾਊਡ ਫੀਲ ਕਰਦਾ ਕਿ ਮੋਸਟਲੀ ਕੀ ਹੁੰਦਾ ਕਿ ਜਦੋਂ ਆਪਾਂ ਸਕੂਲ ਵਿੱਚ ਬੱਚੇ ਦਾ ਐਡਮਿਸ਼ਨ ਕਰਾਉਣ ਜਾਂਦੇ ਆ ਨਾ, ਤੇ ਉਹਨਾਂ ਨੂੰ ਉਹਨੂੰ ਪੁੱਛਿਆ ਜਾਂਦਾ ਹੈ ਕਿ ਫਾਦਰ ਦਾ ਨਾਮ ਕੀ ਹੈ, ਹਨਾ।
ਠੀਕ ਹੈ ਜੀ। ਠੀਕ ਹੈ ਜੀ।
ਤੇ ਐਕਚੁਅਲ ਵਿੱਚ ਮੈਨੂੰ ਇਸ ਗੱਲ ਤੇ ਅੱਜ ਇੰਨਾ ਪ੍ਰਾਊਡ ਹੈ ਕਿ ਅੱਜ ਜੇ ਕੋਈ ਮੇਰੇ ਕੋਲ ਆ ਰਿਹਾ ਨਾ, ਮੈਨੂੰ ਸਵੇਰ ਦੀਆਂ ਵਧਾਈਆਂ ਦੇ ਬਹੁਤ ਫੋਨ ਆ ਰਹੇ ਆ, ਹਨਾ।
ਠੀਕ ਹੈ ਜੀ।
ਤੇ ਮੈਨੂੰ ਅੱਜ ਪ੍ਰਾਊਡ ਹੈ ਕਿ ਮੈਨੂੰ ਇਹ ਪੁੱਛਿਆ ਜਾ ਰਿਹਾ, ਮੈਨੂੰ ਇਸ ਦੱਸਣ ਇਹ ਗੱਲ ਦੱਸਣ ਵਿੱਚ ਬਹੁਤ ਖੁਸ਼ੀ ਹੋ ਰਹੀ ਹੈ ਕਿ ਮੈਂ ਸਹਿਜਪ੍ਰੀਤ ਕੌਰ ਦਾ ਪਿਤਾ ਹਾਂ।
ਪਿਤਾ ਹਾਂ।
ਤੇ ਇਸ ਤੋਂ ਵੱਡੀ ਖੁਸ਼ੀ ਵਾਲੀ ਗੱਲ ਕੋਈ ਨਹੀਂ ਹੁੰਦੀ ਇੱਕ ਪਿਤਾ ਲਈ ਨਾ।
ਠੀਕ ਹੈ ਜੀ।
ਤੇ
ਸਾਡੀ ਟੀਮ Yaar Tanda ਦੀ ਟੀਮ ਵੱਲੋਂ ਨਾ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਵੀ ਨਾ ਜੀ, ਤੇ ਪ੍ਰਮਾਤਮਾ ਤੰਦਰੁਸਤੀਆਂ ਬਖਸ਼ੇ, ਚੜ੍ਹਦੀ ਕਲਾ ਦੇ ਵਿੱਚ ਰੱਖੇ ਬੇਟੀ ਨੂੰ ਤੇ ਹੋਰ ਉੱਚੀਆਂ ਬੁਲੰਦੀਆਂ ਦੇ ਉੱਤੇ ਲੈ ਕੇ ਜਾਵੇ।
ਬਹੁਤ ਬਹੁਤ ਧੰਨਵਾਦ ਜੀ। ਜੀ। ਮੇਰੇ ਵੱਲੋਂ ਜੀ ਇੰਨੀ ਮਿਹਨਤ ਕਰ ਰਹੀ ਹੈ, ਜਿੱਥੇ ਤੱਕ ਮੇਰੀ ਕੋਸ਼ਿਸ਼ ਹੋਏਗੀ ਮੈਨੂੰ ਅੱਗੇ ਤੋਂ ਅੱਗੇ ਜ਼ਰੂਰ ਲੈ ਕੇ ਜਾਣ ਦੀ ਕੋਸ਼ਿਸ਼ ਕਰਾਂਗਾ। ਜੀ ਜੀ।
ਠੀਕ ਆ, ਬਿਲਕੁਲ ਭਾਜੀ। ਆਜੋ ਹੁਣ ਗੱਲਬਾਤ ਕਰਦੇ ਹਾਂ ਸਹਿਜਪ੍ਰੀਤ ਦੇ ਤਾਇਆ ਜੀ ਨਾਲ, ਜੋ ਕਿ ਮੌਜੂਦਾ ਐਮਸੀ ਵੀ ਨੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਕਿੱਦਾਂ ਦਾ ਲੱਗ ਰਿਹਾ ਜੀ ਤੁਹਾਨੂੰ ਸਹਿਜਪ੍ਰੀਤ ਨੇ ਪੰਜਾਬ ਲੈਵਲ ਦਾ ਨਾਮ ਰੋਸ਼ਨ ਕੀਤਾ ਜੀ?
ਜੀ, ਬਹੁਤ ਹੀ ਵਧੀਆ ਜੀ। ਇਹ ਗੁੜੀਆ ਸਾਰੇ ਸ਼ਹਿਰ ਦਾ, ਸ਼ਹਿ- ਸ਼ਹਿਰ ਦਾ ਤਾਂ ਕੀ, ਸਾਡੇ ਪੰਜਾਬ ਦਾ ਨਾਂ ਰੋਸ਼ਨ ਕਰਨ ਡਈ ਹੈ। ਗਾਂਹ ਜਾ ਕੇ ਆਪਾਂ ਕਹਿੰਦੇ ਵੀ ਹੋਰ ਵੀ ਤਰੱਕੀ ਕਰੇ, ਬਹੁਤ ਬੁਲੰਦੀਆਂ ਛੂਹੇ ਗਾਂਹ ਜਾ ਕੇ।
ਠੀਕ। ਹਾਂਜੀ, ਸਹਿਜਪ੍ਰੀਤ ਕੌਰ ਤੁਹਾਡੀ ਕੀ ਲੱਗਦੇ ਨੇ ਜੀ?
ਮੇਰਾ ਛੋਟਾ ਕਜ਼ਨ ਬ੍ਰਦਰ ਆ ਜੀ, ਉਹਦੀ ਇਹ ਬੇਟੀ ਹੈ ਸਹਿਜਪ੍ਰੀਤ ਕੌਰ, ਜੋ ਕਿਸਮੇਂ ਕਿਤਨਾ ਹੈ ਦਮ ਸਾਰੇ ਪੰਜਾਬ 'ਚ ਦੇਖੋ ਇਹਨੇ ਨੰਬਰ ਦੋ ਤੇ ਬੜੀ ਵਧੀਆ ਹਾਸਲ ਕੀਤੀ ਹੈ ਔਰ ਦੇਖੋ ਕਿੰਨਾ ਨਾਂ ਰੋਸ਼ਨ ਕੀਤਾ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਔਰ ਸਾਡੇ ਇਹੀ ਸਾਰਿਆਂ ਨੂੰ ਤਮੰਨਾ ਕਿ ਗਾਂਹ ਵੀ ਜਾ ਕੇ ਵਧੇ ਫੁੱਲੇ ਔਰ ਵਧੀਆ ਤਰੱਕੀ ਕਰੇ।
ਠੀਕ ਹੈ ਜੀ। ਕਿੰਨੀ ਕੁ ਖੁਸ਼ੀ ਹੈ ਜੀ?
ਖੁਸ਼ੀ ਤਾਂ ਦੇਖੋ ਜੀ ਸਾਰੇ ਸ਼ਹਿਰ ਨੂੰ ਆ, ਦੇਖੋ ਸਾਡੇ ਟਾਂਡੇ ਨਾਂ ਰੋਸ਼ਨ ਕੀਤਾ ਇਹਨੇ ਸਾਰਾ।
ਬਿਲਕੁਲ ਜੀ। ਹਾਂਜੀ ਹਾਂਜੀ।
ਮਤਲਬ ਕਿ ਇਹਨੇ ਇੰਨਾ ਨਾਂ ਰੋਸ਼ਨ ਕੀਤਾ ਕਿ ਅੱਜ ਪਤਾ ਲੱਗਦਾ ਪਿਆ, ਅੱਗੇ ਲੋਕੀ ਸਹਿਜਵੀਰ ਕਹਿੰਦੇ ਸੀ, ਅੱਜ ਕਹਿ ਰਿਹਾ ਕਿ ਸਹਿਜਵੀਰ ਦਾ ਪਾਪਾ ਸੰਦੀਪ ਹੈ।
ਠੀਕ ਹੈ, ਸੰਦੀਪ ਆ ਜੀ।
ਇਹ ਦੇਖੋ ਕਿੰਨਾ ਵੱਡੀ ਵਿਜ਼ਲ ਹੈ।
ਠੀਕ ਹੈ। ਹਾਂਜੀ, ਬਹੁਤ ਵਧੀਆ ਲੱਗਿਆ ਸਹਿਜਪ੍ਰੀਤ ਦੇ ਪਰਿਵਾਰ ਨਾਲ ਮਿਲ ਕੇ ਤੇ ਸਹਿਜਪ੍ਰੀਤ ਨੂੰ ਮਿਲ ਕੇ। ਆਓ ਰਲ ਮਿਲ ਕੇ ਇਸ ਧੀ ਦਾ ਸਾਥ ਦਈਏ ਤੇ ਇਦਾਂ ਹੀ ਪੰਜਾਬ ਦਾ ਨਾਮ ਰੋਸ਼ਨ ਕਰੇ, ਆਪਣੇ ਟਾਂਡੇ ਸ਼ਹਿਰ ਦਾ ਨਾਮ ਰੋਸ਼ਨ ਕਰੇ, ਆਪਣੇ ਦੇਸ਼ ਦਾ ਨਾਮ ਰੋ- ਰੋਸ਼ਨ ਕਰੇ। ਧੰਨਵਾਦ।